ਇਹ ਤੁਸੀਂ ਜੋ ਆਪਣੀ ਸਕਰੀਨ ਤੇ ਤਸਵੀਰਾਂ ਵੇਖ ਰਹੇ ਹੋ, ਇਹ ਕੋਈ ਫਿਲਮੀ ਸੀਨ ਨਹੀਂ ਹੈ। ਇੱਕ ਪਾਸੇ ਜਿੱਥੇ ਕਿਸਾਨ ਨੂੰ ਬਾਰਿਸ਼ ਨੇ ਦੁਖੀ ਕਰ ਰੱਖਿਆ ਸੀ, ਉੱਥੇ ਹੁਣ ਅੱਗ ਨੇ ਵੀ ਆਪਣਾ ਕਹਿਰ ਅੰਨਦਾਤਾ ਤੇ ਬਰਸਾਇਆ। moga ਦੇ ਬੱਗੀਪੁਰਾ ਚੌਂਕ ਵਿਖੇ ਕਿਸੇ ਕਾਰਨ ਕਰਕੇ ਅੱਗ ਲੱਗਣ ਨਾਲ ਸੌ ਏਕੜ ਫਸਲ ਸੜ ਕੇ ਸੁਆਹ ਹੋ ਗਈ। ਸਥਿਤੀ ਤਾਂ ਉਸ ਵੇਲੇ ਤਣਾਅਪੂਰਨ ਹੋ ਗਈ ਜਦੋਂ ਫਾਇਰ ਬ੍ਰਿਗੇਡ ਵਿਭਾਗ ਨੂੰ ਫੋਨ ਕੀਤਾ ਗਿਆ। ਪਹਿਲਾਂ ਤਾਂ ਕਿਸੇ ਨੇ ਫੋਨ ਨਾ ਚੁੱਕਿਆ, ਫਿਰ ਜਦੋਂ ਚੁੱਕਿਆ ਤਾਂ ਦੋ ਘੰਟੇ ਦੀ ਦੇਰੀ ਨਾਲ ਪਹੁੰਚੀ। ਪਰ ਨਲਾਇਕੀ ਤਾਂ ਵੇਖੋ, ਅੱਗ ਕੀ ਬੁਝਾਉਣੀ ਸੀ, ਇੱਕ ਤਾਂ ਪਾਣੀ ਘੱਟ ਸੀ, ਦੂਜਾ ਛਿੜਕਾਅ ਕਰਨ ਵਾਲਾ ਪਾਈਪ ਵੀ ਖਰਾਬ ਨਿਕਲਿਆ। ਜਿਸ ਤੋਂ ਬਾਅਦ ਤਾਂ ਕਿਸਾਨਾਂ ਦਾ ਗੁੱਸਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ। ਉਹਨਾਂ ਨੇ moga ਬਰਨਾਲਾ ਰੋਡ ਜਾਮ ਕਰਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਉੱਥੇ ਹੀ ਮੌਕੇ ਤੇ ਪਹੁੰਚੇ ਤਹਿਸੀਲਦਾਰ ਨੇ ਕਿਸਾਨਾਂ ਨੂੰ ਭਰੋਸਾ ਦਿਵਾਇਆ ਕਿ ਮਾਮਲਾ ਡੀਸੀ ਦੇ ਧਿਆਨ 'ਚ ਆ ਚੁੱਕਾ ਹੈ ਤੇ ਫਾਇਰ ਬ੍ਰਿਗੇਡ ਅਧਿਕਾਰੀਆਂ ਨੂੰ ਵੀ ਤਲਬ ਕੀਤਾ ਗਿਆ ਹੈ। ਉੱਥੇ ਕਿਸਾਨਾਂ ਦੇ ਹੋਏ ਨੁਕਸਾਨ ਦੀ ਫਾਈਲ ਵੀ ਸਰਕਾਰ ਨੂੰ ਭੇਜ ਦਿੱਤੀ ਜਾਵੇਗੀ।
ਸਾਡੇ ਤੇ ਅੱਗ ਲੱਗ ਗਈ। ਅੱਗ ਲੱਗਣ ਨਾਲ ਸਾਡਾ ਢਾਈ ਤੋਂ ਤਿੰਨ ਸੌ ਕਿੱਲਾ ਮੱਚ ਗਿਆ। ਸਾਡੇ ਕਈ ਕਿਸਾਨ ਭਰਾਵਾਂ ਦੇ ਜਮਾਂ ਹੀ ਕਣਕ, ਜਮਾਂ ਵੀ ਕਣਕ ਹੈ ਨਹੀਂ ਘਰੇ, ਸਾਰੀ ਕਣਕ ਮੱਚ ਗਈ। ਡੱਕਾ ਵੀ ਅਜੇ ਵੱਢਿਆ ਨਹੀਂ ਸੀਗਾ, ਤਿਆਰੀਆਂ ਕਰੀ ਬੈਠੇ ਸੀ। ਸਾਨੂੰ ਆਸ ਸੀਗੀ ਅਸੀਂ ਕੋ ਕਿਸੇ ਦਾ ਲਾਵਾਂਗੇ ਜਿਹੜਾ ਇਹ ਕਣਕ ਦੇ ਉੱਤੋਂ, ਪਰ ਸਾਡਾ ਸਾਰਾ ਹੀ ਸਾਡਾ ਵਜੂਦ ਹੀ ਸਮਝ ਲਓ ਖਤਮ ਹੋ ਗਿਆ। ਅਸੀਂ ਤਾਂ ਮਰਨ ਕਿਨਾਰੇ ਹੋ ਗਏ। ਆਹ ਫਾਇਰ ਬ੍ਰਿਗੇਡ ਵਾਲਿਆਂ ਨੇ ਇਹ ਦੋ ਘੰਟੇ ਹੋ ਗਏ ਫੋਨ ਲਾਇਆ ਨੂੰ, ਨਾ ਤਾਂ ਸਾਡਾ ਫੋਨ ਚੱਕਿਆ ਮੁੜ ਕੇ ਕਿਰਾਂ ਜਦੋਂ ਫੋਨ ਚੱਕ ਲਿਆ ਕਿ ਕਿਰਾਂ ਕਹਿੰਦੇ ਆਉਣੇ ਆ। ਦੋ ਘੰਟੇ ਬਾਅਦ ਆਏ, ਆਉਣ ਸਾਰ ਪੈਪ ਪਾਟਿਆ। ਕਹਿੰਦੇ ਸਾਡੇ ਦਾ ਕਹਿੰਦੇ ਸਾਡੇ ਦਾ ਪੈਪ ਪਾਟਿਆ ਵਾ। ਪੈਪ ਪਾਟਿਆ, ਜਦੋਂ ਪੈਪ ਲੋਡ ਕੀਤਾ, ਜਦੋਂ ਚਲਾਈ ਪਾਣੀ ਨਹੀਂ ਹੈਗਾ। ਵੱਧ ਤੋਂ ਵੱਧ ਉਹਨਾਂ ਨੇ ਸੌ ਕੁ ਲੀਟਰ ਮਸਾਂ ਪਾਣੀ ਦਾ ਛਿੜਕਿਆ ਹੋਊਗਾ। ਇਹਨਾਂ ਨੇ ਸਾਡਾ ਬਹੁਤ ਬੁਰਾ ਦੁਰਦਸ਼ਾ ਕੀਤੀ, ਸਾਡੀ ਸਾਰੀ ਕਣਕ ਮੱਚ ਗਈ।
अब आपकी अब आपकी मांग क्या है प्रशासन से?
ਮੰਗ ਸਾਡੀ ਆਹੀ ਆ ਜੀ, ਜਿਹੜੀ ਫਾਇਰ ਬ੍ਰਿਗੇਡ ਆ ਉਹ ਸਾਡੇ ਬੁੱਗੀਪੁਰਾ ਚੌਂਕ 'ਚ ਖੜਿਆ ਕਰੇ, ਕਿਉਂਕਿ ਸਾਰੇ ਪਿੰਡ ਨੇੜੇ ਪੈਂਦੇ ਇੱਥੋਂ।
ਮਸਲਾ ਇਹ ਆ ਜੀ, ਜਿਹੜੀ ਵੱਧਣ ਨੂੰ ਲੈਣ ਜਾ ਰਹੀ ਆ ਉਹ ਲਾਈਟ ਚੱਲ ਰਹੀ ਸੀ। ਦੇਖੋ, ਸਾਡੇ ਪੱਠਿਆਂ ਨੂੰ ਨਹੀਂ ਪਾਣੀ ਲਾ, ਪਹਿਲਾਂ ਤਾਂ ਲਾਈਟ ਆਉਂਦੀ ਨਹੀਂ, ਉਹ ਪਤਾ ਨਹੀਂ ਲਾਈਨ ਕਾਹਤੋਂ ਚੱਲ ਰਹੀ ਆ। ਸਭ ਜਿੰਨੇ ਵੀ ਅੱਜ ਤਕਰੀਬਨ ਇੱਥੇ ਜਿਹੜੇ ਸੌ ਡੇਢ ਸੌ ਕਿੱਲਾ ਸਭ ਨੇ ਵੱਢਣ ਵਾਲੀ ਕਣਕ ਖੜੀ ਸੀ, ਇੱਕਦਮ ਲਾਈਟ ਦੇ ਨਾਲ ਕਰੰਟ ਲੱਗ ਚੱਲਿਆ, ਸ਼ਾਰਟ ਲੱਗਣਾ, ਅੱਗ ਲੱਗਣੀ ਸ਼ੁਰੂ ਹੋ ਗਈ। ਸਾਡੇ ਬੁਝਾਉਂਦਾ ਹੀ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਕੋਈ ਨਹੀਂ ਪਹੁੰਚਿਆ। ਬੁਝਾਉਂਦਿਆਂ ਬੁਝਾਉਂਦਿਆਂ ਡੇਢ ਦੋ ਸੌ ਕਿੱਲਾ ਮੱਚ ਗਿਆ। ਜਦੋਂ ਅੱਗ ਬੁਝ ਗਈ ਉਦੋਂ ਫਾਇਰ ਬ੍ਰਿਗੇਡ ਵਾਲੇ ਪਹੁੰਚੇ।
ਇਹ ਵੇਖੋ ਜੀ, ਹੁਣ ਸਾਨੂੰ ਤਾਂ ਜਿੰਨੀ ਸਾਡੇ ਕੋਲ ਮਾਮਲੇ ਦੀਆਂ ਪੈਣੀਆਂ, ਜਦੋਂ ਨੂੰ ਪਹੁੰਚਿਆ ਕੋਈ ਚ ਪਾਣੀ ਹੈ ਨਹੀਂ, ਕਿਸੇ ਦਾ ਪੈਪ ਪਾਟਿਆ।
ਜੇ ਪਹੁੰਚੇ ਉਹਨਾਂ ਚ ਪਾਣੀ
तो अब जो ये जाम लगाया गया, रोड ब्लॉक किया गया, इसका क्या कारण है?
ਉਹ ਜਾਮ ਇਸ ਕਰਕੇ ਲਾਇਆ ਗਿਆ ਜੀ, ਸਾਡਾ ਮਾੜਾ ਕੋਈ ਸਾਡੀ ਸੁਣਵਾਈ ਹੋ, ਸਾਨੂੰ ਕੋਈ ਨਾ ਕੋਈ ਮਿਲੇ। ਮਾਮਲੇ ਦੀਆਂ ਪੈਣੀਆਂ, ਅਸੀਂ ਤਾਂ ਅੱਗੇ ਗਰੀਬ ਤੇ ਕਿਸਾਨ ਤਾਂ ਅੱਗੇ ਮਾਰਿਆ ਪਿਆ।
ਤਰ੍ਹਾਂ ਆਇਆ ਸੀ ਜਦੋਂ ਜਦੋਂ ਸਾਨੂੰ ਫੋਨ ਆਇਆ ਪਟਵਾਰੀ ਸਾਹਿਬ ਭੇਜਿਆ ਵੀ ਮੌ- ਅੱਗ ਲੱਗ ਗਈ ਆ ਬੁੱਗੀਪੁਰਾ, ਇੱਥੇ ਮੌਕੇ ਤੇ ਹੀ ਪਹੁੰਚ ਚੁੱਕੇ ਹਾਂ। ਫਾਇਰ ਬ੍ਰਿਗੇਡ ਆਈ ਸੀ, ਉਹਦਾ ਪਤਾ ਲੱਗਾ ਵੀ ਪਾਣੀ ਤੋਂ ਬਗੈਰ ਹੀ ਆ ਗਈ ਇੱਥੇ, ਤੇ ਉਹਨਾਂ ਨੂੰ ਅਸੀਂ ਇੱਕ ਫਾਇਰ ਬ੍ਰਿਗੇਡ ਵਾਲੇ ਆਪਰੇਟਰ ਨੂੰ ਅਸੀਂ ਬੁਲਾ ਲਿਆ ਉੱਥੇ।
ਥੋੜਾ ਹੀ ਸੀ ਪਾਣੀ ਜੀ ਉਹ 'ਚ।
ਉਹਦਾ ਆਪਰੇਟਰ ਵੀ ਸਹੀ ਤਰ੍ਹਾਂ ਚਲਾਉਂਦੇ। ਲਗਭਗ ਇੱਥੇ ਸੌ ਕੁ ਏਕੜ ਦਾ ਨੁਕਸਾਨ ਹੋ ਗਿਆ ਹੈਗਾ, ਤੇ ਉਹਦਾ ਅਸੀਂ ਹੁਣ ਪਟਵਾਰੀ ਸਾਹਿਬ ਦੀ ਡਿਊਟੀ ਲਾਤੀ ਨੇ ਵੀ ਜਿਹਦਾ ਜਿਹਦਾ ਨੁਕਸਾਨ ਹੋਇਆ ਉਹਦਾ ਸਾਨੂੰ ਲਿਖ ਕੇ ਰਿਪੋਰਟ ਕਰੇ, ਜੋ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਵੀ ਇਹਦਾ ਮੁਆਵਜ਼ਾ ਬਣਦਾ ਦਵਾਇਆ ਜਾ ਸਕੇ।
ਇੱਕ ਤਾਂ ਪਹਿਲਾਂ ਹੀ ਕੁਦਰਤੀ ਆਫਤ ਦਾ ਮਾਰਿਆ ਕਿਸਾਨ ਤੇ ਉੱਤੋਂ ਪ੍ਰਸ਼ਾਸਨ ਦੀਆਂ ਲਾਪਰਵਾਹੀਆਂ ਕਰਕੇ ਮਰਨ ਕੰਢੇ ਪਏ ਇਸ ਅੰਨਦਾਤਾ ਦੀ ਆਖਿਰ ਕੌਣ ਸੁਣੇਗਾ? moga ਤੋਂ ਅਵਤਾਰ ਸਿੰਘ ਖੁਰਮੀ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।